Hello my dear students, ਤੁਹਾਡਾ ਸਵਾਗਤ। ਲੈ ਕੇ ਹਾਜ਼ਰ ਹਾਂ ਇੱਕ ਵੱਡੀ ਖੁਸ਼ਖਬਰੀ ਪੰਜਾਬ ਦੇ ਬੇਰੁਜ਼ਗਾਰਾਂ ਦੇ ਲਈ। ਹਾਂਜੀ, ਤੁਹਾਨੂੰ ਦੱਸ ਦਈਏ ਕਿ ETT cadre ਦੇ ਵਿੱਚ ਇੱਕ ਨਵੀਂ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਸੋ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਇਸ ਦੇ ਨਾਲ ਹੀ ਜੇਕਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਆਪਣੀ ਅਫੀਸ਼ੀਅਲ ਐਂਡਰੋਇਡ ਐਪ ਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਆਪਣੇ ਚੈਨਲ ਦੇ ਨਾਮ ਤੇ ਹੀ ਬਣੀ ਹੋਈ ਹੈ, Study Mittar Classes ਦੇ ਨਾਮ ਤੇ ਬਣੀ ਹੋਈ ਹੈ। ਲਿੰਕ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਣਗੇ। ਇਸ ਦੇ ਨਾਲ ਹੀ ਤੁਸੀਂ Earn with Learn program join ਕਰਨਾ ਚਾਹੁੰਦੇ ਹੋ ਤੇ ਆਪਣੀ ਸਟੱਡੀ ਦੇ ਨਾਲ ਨਾਲ ਕਮਾਈ ਕਰਨਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, WhatsApp number ਦਿੱਤਾ ਹੋਇਆ ਹੈ, ਸਾਡੇ ਨਾਲ WhatsApp ਤੇ ਸੰਪਰਕ ਕਰਕੇ ਜੁਆਇਨ ਕਰ ਸਕਦੇ ਹੋ। ਹਾਂਜੀ, ਇਹ ਇੱਕ ਪੱਤਰ ਹੈ ਜਿਹੜਾ ਸਿੱਖਿਆ ਦਫ਼ਤਰ ਦੇ ਵੱਲੋਂ ਜਾਰੀ ਕੀਤਾ ਗਿਆ। ਸਿੱਖਿਆ ਡਾਇਰੈਕਟੋਰੇਟ, ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਹੈ, ਮੋਹਾਲੀ ਤੋਂ ਜਾਰੀ ਹੋਇਆ ਹੈ। ਇਹ 21 ਅਗਸਤ 2025 ਨੂੰ ਜਾਰੀ ਹੋਇਆ। ਹਾਂਜੀ, ਤੁਹਾਨੂੰ ਦੱਸ ਦਈਏ ਕਿ ETT cadre ਦੀ ਇੱਕ ਭਰਤੀ ਆਈ ਸੀ 2364, ਜਿਹੜੀ 2020 ਦੇ ਵਿੱਚ ਆਈ ਸੀਗੀ ਔਰ ਇਸ ਦੇ ਸੰਬੰਧ ਵਿੱਚ ਜਿਹੜੀ ਹੈ ਆਖਰੀ ਮਿਤੀ ਵੀ ਇਹਦੀ ਸੀਗੀ 17/11/2020। ਇਸ ਦੇ ਸੰਬੰਧ ਵਿੱਚ ਇੱਕ ਨਵੀਂ ਲਿਸਟ ਹੈ ਜਿਹੜੀ ਉਹ ਜਾਰੀ ਹੋਈ ਹੈ ਤੇ ਕੁਝ ਕੈਂਡੀਡੇਟਸ ਦੀ ਸਕਰੂਟਨੀ ਦੇ ਲਈ ਇਹਨਾਂ ਨੂੰ ਬੁਲਾਇਆ ਗਿਆ। ਕਦੋਂ ਬੁਲਾਇਆ ਗਿਆ, ਕਿਵੇਂ ਬੁਲਾਇਆ ਗਿਆ, ਕੀ ਕੁਛ ਇਹਨਾਂ ਨੇ ਲੈ ਕੇ ਜਾਣਾ, ਸਾਰੀ ਜਾਣਕਾਰੀ ਦੇਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭਰਤੀ ਬਹੁਤ ਪੁਰਾਣੀ ਹੈ, ਜਿਹੜੇ ਕੈਂਡੀਡੇਟ ਇਸ ਦੇ ਵਿੱਚ ਸਿਲੈਕਟ ਹੋਏ ਆ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਜਾਵੇ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਣ ਜਾਵੇ, ਕਿਉਂਕਿ ਬਹੁਤ ਲੰਮੇ ਟਾਈਮ ਬਾਅਦ ਉਹਨਾਂ ਦੇ ਲਈ ਇੱਕ ਨੌਕਰੀ ਦਾ ਮੌਕਾ ਬਾਹਰ ਆਇਆ ਹੈ। ਸੋ ਗੱਲ ਕਰਦੇ ਹਾਂ ਇਸ ਪੱਤਰ ਦੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਉਪਰੰਤ ਇਸ ਦੇ ਯੋਗ ਉਮੀਦਵਾਰਾਂ ਨੂੰ ਵੱਖ-ਵੱਖ ਮਿਤੀਆਂ ਰਾਹੀਂ ਸਕਰੂਟਨੀ ਲਈ ਸੱਦਿਆ ਗਿਆ ਸੀ। ਉਸ ਦੀ ਲਗਾਤਾਰਤਾ ਦੇ ਵਿੱਚ ਹੁਣ EWS general category ਹੈ ਜਿਹੜੀ, ਉਹਨਾਂ ਨੂੰ ਮਿਤੀ 29 ਅਗਸਤ 2025 ਨੂੰ ਸਵੇਰੇ 10 ਵਜੇ ਤੋਂ 3 ਵਜੇ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਫੇਸ 3 B1, sector 60, SAS ਨਗਰ, ਮੋਹਾਲੀ ਦੇ ਵਿੱਚ ਬੁਲਾਇਆ ਗਿਆ ਹੈ। ਔਰ ਇਹਨਾਂ ਦੀ ਸਕਰੂਟਨੀ ਦੇ ਲਈ ਇਹਨਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਹੈ, ਉਸ ਦੇ ਵਿੱਚ ਅਜਿਹੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ ਜਿਨ੍ਹਾਂ ਵੱਲੋਂ NIOS, ਹਾਂਜੀ, NIOS, ਜਿਸ ਨੂੰ ਆਪਾਂ National School of Open Schooling ਤੋਂ DLED ਇਹਨਾਂ ਨੇ ਕੀਤੀ ਆ, 18 ਮਹੀਨੇ ਦਾ ਕੋਰਸ ਕੀਤਾ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਇਸ ਭਰਤੀ ਦੇ ਵਿੱਚ ਅਪਲਾਈ ਕੀਤਾ ਹੋਵੇ ਤੇ ਕੱਟ ਆਫ ਮੈਰਿਟ ਅਨੁਸਾਰ ਸਕਰੂਟਨੀ ਕਰਾਉਣ ਲਈ ਸੱਦਾ ਉਹਨਾਂ ਨੂੰ ਵੀ ਦਿੱਤਾ ਗਿਆ ਹੈ। ਅਜਿਹੇ ਉਮੀਦਵਾਰ ਆਪਣੇ ਨਾਲ ਮਿਤੀ 10/8/2017 ਨੂੰ ਨੌਕਰੀ ਵਿੱਚ ਜੋ ਸਬੂਤ ਦਿੱਤੇ ਗਏ ਹੈ, ਉਹ ਜਾਰੀ ਕੀਤੇ ਗਏ ਸੀ, ਉਹਨਾਂ ਸਬੂਤਾਂ ਨੂੰ ਇਹ ਆਪਣੇ ਨਾਲ ਲਿਆਉਣਾ ਯਕੀਨੀ ਬਣਾਉਣ। 10/8/2017 ਨੂੰ ਨੌਕਰੀ ਵਿੱਚ ਹੋਣ ਦਾ ਸਬੂਤ ਹੈ ਜਿਹੜਾ ਉਹ ਜ਼ਰੂਰ ਨਾਲ ਲੈ ਕੇ ਆਉਣ। ਸੋ ਉਮੀਦਵਾਰ ਆਪਣੇ ਨਾਲ ਆਪਣੇ ਸਾਰੇ ਅਸਲ ਦਸਤਾਵੇਜ਼ ਸਮੇਤ NIOS ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਓਰੀਜਨਲ ਅਤੇ ਉਹਨਾਂ ਦੀਆਂ ਫੋਟੋਕਾਪੀਜ਼ ਨਾਲ ਲੈ ਕੇ ਜਾਣ, ਆਪਣੀਆਂ ਪਾਸਪੋਰਟ ਸਾਈਜ਼ ਫੋਟੋਜ਼ ਵੀ ਨਾਲ ਲੈ ਕੇ ਜਾਣ। ਇਸ ਦੇ ਨਾਲ ਹੀ ਐਪਲੀਕੇਸ਼ਨ ਫਾਰਮ ਅਤੇ ਨਤੀਜਾ ਅਤੇ ਨਾਲ ਹੀ ਜੋ ਇਸ ਪੱਤਰ ਦੀ ਕਾਪੀ ਹੈ, ਉਹ ਵੀ ਨਾਲ ਲੈ ਕੇ ਜਾਣ, ਇਹ ਜ਼ਰੂਰੀ ਸਮਝਿਆ ਜਾਵੇ। ਸੋ ਇਸ ਦੇ ਨਾਲ ਹੀ ਬਹੁਤ ਵਧੀਆ ਮੌਕਾ ਇੱਕ ਵਾਰ ਫਿਰ ਇਹਨਾਂ ਦੀ ਨੌਕਰੀ ਦੇ ਲਈ ਨਿਕਲਿਆ ਤੇ ਇਹਨਾਂ ਨੂੰ ਬੁਲਾਇਆ ਗਿਆ ਜੀ 29 ਅਗਸਤ 2025 ਨੂੰ। EWS general category ਹੈ ਔਰ ਇਸ ਦੇ ਵਿੱਚ ਇਹਨਾਂ ਦੀ ਜਿਹੜੀ ਕੱਟ ਆਫ ਹੈ, ਉਹ ਹੈ ਜੀ 47 ਤੋਂ 50। ਹਾਂਜੀ, ਜਿਨ੍ਹਾਂ ਦੇ ਨੰਬਰ 47 ਹੈ ਜਾਂ ਇਸ ਤੋਂ ਵੱਧ ਹੈ ਅਤੇ 50 ਜਾਂ ਇਸ ਤੋਂ ਘੱਟ ਹੈ। ਹਾਂਜੀ, ਇਸ ਦੇ ਵਿੱਚ 50 ਤੋਂ 47 ਤੱਕ ਦੇ ਵਿਚਕਾਰ ਵਾਲੇ ਜਿਹੜੇ ਕੈਂਡੀਡੇਟ ਹੈ, ਉਹਨਾਂ ਸਭ ਨੂੰ ਇੱਥੇ ਸਕ੍ਰੂਟਨੀ ਲਈ ਬੁਲਾ ਲਿਆ ਗਿਆ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਕੈਂਡੀਡੇਟਸ ਨੂੰ ਤੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਕੈਂਡੀਡੇਟਸ ਤੱਕ ਜਾਣਕਾਰੀ ਪਹੁੰਚ ਜਾਵੇ। ਲਗਭਗ 5-6 ਸਾਲ ਪੁਰਾਣੀ ਭਰਤੀ ਹੈ। ਇਹ ਕੈਂਡੀਡੇਟ ਵਿਚਾਰੇ ਪਤਾ ਨਹੀਂ ਕਿੱਥੇ ਕਿੱਥੇ ਬੇਰੁਜ਼ਗਾਰੀ ਦੇ ਵਿੱਚ ਧੱਕੇ ਖਾ ਰਹੇ ਹੋਣਗੇ। ਸੋ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਐਜੂਕੇਸ਼ਨਲ ਅਪਡੇਟਸ ਤੇ educational videos, Punjab GK, India GK, PSTET, lecturer cadre, master cadre, assistant professor ਸੰਬੰਧੀ ਸਾਰੇ ਕੋਰਸ ਆਪਾਂ ਜਿਹੜੇ ਉਹ ਲੈ ਕੇ ਆ ਰਹੇ ਹਾਂ। ਆਪਣੀ ਐਪ ਦੇ ਉੱਪਰ ਕੁਝ ਕੋਰਸ ਉਪਲਬਧ ਵੀ ਹੈ। ਮੌਕ ਟੈਸਟ ਪੰਜਾਬ ਪੁਲਿਸ ਦੇ ਤੇ ਹੋਰ ਵੱਖ-ਵੱਖ ਵਿਭਾਗਾਂ ਦੇ ਉਪਲਬਧ ਹੈ। ਐਪ ਦੇ ਉੱਪਰ ਜਾ ਕੇ ਇੱਕ ਵਾਰ ਚੈੱਕ ਕਰ ਲਿਓ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਹੈ। WhatsApp ਤੇ ਸੰਪਰਕ ਕਰ ਸਕਦੇ ਹੋ। ਹੁਣ ਲਈ ਇੰਨਾ ਹੀ, ਧੰਨਵਾਦ।